ਜੰਗਬੰਦੀ ਤੋਂ ਬਾਅਦ ਸਰਹੱਦੀ ਇਲਾਕੇ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ। ਲੋਕਾਂ ਨੇ ਸੀਜ਼ਫਾਇਰ ਦਾ ਸਵਾਗਤ ਕੀਤਾ ਹੈ, ਪਰ ਅਜੇ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਵਿੱਚ ਜੰਗ ਦਾ ਡਰ ਜ਼ਰੂਰ ਬਣਿਆ ਹੋਇਆ ਹੈ। PTC news ਦੀ ਟੀਮ ਵੱਲੋਂ ਜਦੋਂ ਸਰਹੱਦੀ ਇਲਾਕੇ ਦੇ ਪਿੰਡ ਚੱਕ ਅੱਲਾ ਬਖਸ਼, ਪੰਡੋਰੀ ਤੇ ਧਾਰੀਵਾਲ ਦਾ ਦੌਰਾ ਕੀਤਾ ਗਿਆ, ਤਾਂ ਕੁਝ ਬਜ਼ੁਰਗਾਂ ਨੇ 1965 ਤੇ 71 ਦੀ ਜੰਗ ਬਾਰੇ ਆਪਣੇ ਤਜਰਬੇ ਸਾਂਝੇ ਕੀਤੇ।
ਭਾਰਤ ਪਾਕਿਸਤਾਨ ਦਰਮਿਆਨ 22 ਅਪ੍ਰੈਲ ਤੋਂ ਜਾਰੀ ਬੇਹੱਦ ਤਣਾਅਪੂਰਨ ਹਾਲਾਤਾਂ ਦੇ ਦੌਰਾਨ ਲੋਕਾਂ ਨੂੰ ਉਸ ਵੇਲੇ ਵੱਡੀ ਰਾਹਤ ਮਿਲੀ ਜਦੋਂ 10 ਮਈ ਦੀ ਸ਼ਾਮ ਨੂੰ 5 ਵਜੇ ਜੰਗਬੰਦੀ ਦਾ ਐਲਾਨ ਕੀਤਾ ਗਿਆ, ਕਿਉਂਕਿ ਲੋਕ ਚਿੰਤਿਤ ਸਨ, ਲੋਕ ਜੰਗ ਨਹੀਂ ਚਾਹੁੰਦੇ ਸਨ, ਖਾਸ ਕਰਕੇ ਸਰਹੱਦੀ ਪਿੰਡਾਂ ਦੇ ਲੋਕ ਜਿਨ੍ਹਾਂ ਨੇ 1947 ਤੋਂ ਲੈ ਕੇ 1965, 1971 ਕਾਰਗਿਲ ਦੀ ਲੜਾਈ, ਪੁਲਵਾਮਾ ਅਟੈਕ, ਵੱਖ-ਵੱਖ ਸਮਿਆਂ ਦੇ ਦੌਰਾਨ ਵੱਡਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਹੈ। ਇਹਨਾਂ ਲੋਕਾਂ ਨੂੰ ਅਨੇਕਾਂ ਵਾਰ ਉਜੜਨਾ ਪਿਆ ਹੈ, ਤਾਂ ਇਹ ਲੋਕ ਸਭ ਤੋਂ ਵੱਧ ਤਣਾਅ 'ਚ ਸਨ। ਤਾਂ ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਅਟਾਰੀ ਨੇੜਲੇ ਸਰਹੱਦੀ ਪਿੰਡ ਪੰਡੋਰੀ। ਤੁਸੀਂ ਦੇਖ ਸਕਦੇ ਹੋ ਲੋਕ ਕੀ ਚਾਹੁੰਦੇ ਨੇ, ਲੋਕ ਜੰਗਬੰਦੀ ਦੀ ਖਬਰ ਤੋਂ ਕਿੰਨੀ ਕੁ ਰਾਹਤ ਮਹਿਸੂਸ ਕਰ ਰਹੇ ਨੇ ਜਾਂ ਲੋਕਾਂ ਦੇ ਮਨਾਂ ਦੇ ਵਲਵਲੇ ਕੀ ਨੇ, ਜੰਗ ਤੋਂ ਕਿੰਨਾ ਕੁ ਚਿੰਤਿਤ ਸਨ, ਇਹ ਜਾਣਨ ਦੇ ਲਈ ਇੱਥੋਂ ਅਸੀਂ ਪਿੰਡ ਦੇ ਬਾਹਰ ਪਹੁੰਚੇ ਹਾਂ ਜਿੱਥੇ ਕੁਝ ਪਿੰਡ ਵਾਸੀ ਮੌਜੂਦ ਨੇ। ਤੋਂ ਇਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਅਵਤਾਰ ਸਿੰਘ ਜੀ, ਸਾਬਕਾ ਸਰਪੰਚ।
ਸਰਪੰਚ ਸਾਹਿਬ, ਇਹ ਦੱਸੋ ਜੋ ਹਾਲਾਤ ਬਣੇ ਸਨ ਇਹਨਾਂ ਤੋਂ ਪਹਿਲਾਂ ਚਿੰਤਾ ਕਿੰਨੀ ਕੁ ਸੀ ਜੰਗ ਦੀ?
ਚਿੰਤਾ ਜੀ ਇੰਨੀ ਜ਼ਿਆਦਾ ਸੀ ਵੀ ਰਾਤ ਵੀ ਨੀਂਦ ਨਹੀਂ ਤੇ ਲੋਕ ਇੰਨਾ ਪਰੇਸ਼ਾਨ ਸੀ ਬਹੁਤ ਜ਼ਿਆਦਾ, ਤੇ ਜੇ ਬਾਹਰ ਵੀ ਸਾਡੇ ਬੱਚੇ ਜਿਸ ਤਰ੍ਹਾਂ ਬੈਠੇ ਵਿਦੇਸ਼ਾਂ 'ਚ, ਉਹ ਵੀ ਟੈਨਸ਼ਨ 'ਚ, ਸਾਰਾ ਹੀ ਸਿਸਟਮ ਹੀ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਕੀ ਬਣੂਗੇ ਇੱਥੇ, ਤੇ ਰਾਤ ਦਿਨ ਨੀਂਦ ਵੀ ਨਹੀਂ ਆਉਂਦੀ, ਕੋਈ ਬੱਚੇ ਪਿਛਾਂਹ ਕੋਈ ਅੱਗੇ, ਦੁਨੀਆ ਦੀ ਹਫੜਾ ਦਫੜੀ ਮੱਚ ਗਈ ਵੀ ਕੀ ਬਣਨਾ, ਬਹੁਤ ਪਰੇਸ਼ਾਨੀ। ਤੇ ਪਰ ਹੁਣ ਜਦੋਂ ਦਾ ਰਾਤੀ ਫਿਰ 5 ਵਜੇ ਜਦੋਂ ਪਤਾ ਲੱਗਾ ਤੇ ਇੰਨੀ ਖੁਸ਼ੀ ਬਾਅਦ ਇੱਥੇ ਲੋਕਾਂ ਨੇ ਲੱਡੂ ਵੰਡਣ ਤੱਕ ਗਏ, ਢੋਲ ਵਜਾਏ, ਕਈ ਕੁਛ ਹੋਇਆ, ਖੁਸ਼ੀਆਂ ਵਧਾਈਆਂ ਦਿੱਤੀਆਂ। ਹਾਂਜੀ, ਫੇਰ ਜਦੋਂ ਉਹਨਾਂ ਨੇ ਪਿੱਠ 'ਚ ਛੁਰਾ ਮਾਰਿਆ ਵੀ ਉਹ ਪਾਕਿਸਤਾਨ ਆਂਦੇ ਵੀ ਇਹ ਬਾਜ ਨਹੀਂ ਆਉਂਦਾ ਆਪਣੀਆਂ ਹਰਕਤਾਂ ਤੋਂ, ਤੇ ਉਹ ਉਹਨਾਂ ਨੇ ਗਲਤ ਫੇਰ ਕਰਕੇ ਵਿਖਾਤਾ ਵੀ ਜਿਹੜਾ ਆਂਦੇ ਇਹਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਪਰ ਜਿਸ ਤਰ੍ਹਾਂ ਕੱਲ ਥੋੜਾ ਥੋੜਾ ਫੇਰ ਗੜਬੜ ਹੋਈ ਹੈ, ਡਰ ਤਾਂ ਲੱਗਦਾ ਫਿਰ?
ਡਰ ਤਾਂ ਤੁਹਾਨੂੰ ਪਤਾ ਭਾਜੀ ਹੈਗਾ ਹੀ ਆ। ਡਰ ਜ਼ਿਆਦਾ ਛੋਟੇ ਛੋਟੇ ਬੱਚੇ ਲੋਕਾਂ ਦੇ, ਨਾ ਤਾਂ ਬੱਚਿਆਂ ਨੂੰ ਲੈ ਕੇ ਕੋਈ ਨਿਕਲਣ ਜੋਗਾ ਕਿਤੇ, ਘਰ ਬਾਹਰ ਛੱਡਣਾ ਵੀ ਔਖਾ ਹੈ, ਕੰਮ ਦੇ ਦਿਨ ਆ, ਇਹ ਗੱਲ ਦਾ ਤੁਹਾਨੂੰ ਵੀ ਪਤਾ।
ਘਰ ਬਾਰ ਛੱਡਣਾ ਵੀ ਔਖਾ ਹੈ, ਅੱਗੇ ਝੋਨੇ ਦੀ ਬਿਜਾਈ ਵੀ ਹੈ,
ਝੋਨੇ ਦੀ ਬਿਜਾਈ ਆ, ਨਾ ਕੋਈ ਕਿਤੇ ਛੱਡ ਕੇ ਜਾਣ ਜੋਗਾ ਜੀ।
ਇਹਦਾ ਨੁਕਸਾਨ ਹੁੰਦਾ ਬੜਾ
ਆਹ ਤੇ ਪਿਛਲੀਆਂ ਗੱਲਾਂ ਸੁਣੀ ਦੀਆਂ ਹੀ ਆ, ਜਦੋਂ 65 ਚ ਹੋਇਆ ਅਜੇ ਤੱਕ ਨਹੀਂ ਲੋਕਾਂ ਨੂੰ ਭੁੱਲਿਆ, ਲੋਕਾਂ ਦੇ ਜ਼ਖਮ ਅਜੇ ਤੱਕ ਨਹੀਂ ਭਰੇ, ਤੇ ਇਹ ਤੁਹਾਨੂੰ ਪਤਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮਾੜੇ ਹਾਲਾਤ ਆ।
ਜ਼ਰੂਰੀ ਹੈ ਸ਼ਾਂਤੀ, ਲੜਾਈ ਕਿਸੇ ਮਸਲੇ ਦਾ ਹੱਲ ਨਹੀਂ ਹੈ,
ਲੜਾਈ ਕਿਸੇ ਮਸਲੇ ਦਾ ਨਹੀਂ ਜੀ, ਸ਼ਾਂਤੀ ਬਹੁਤ ਜ਼ਰੂਰੀ ਜ਼ਰੂਰੀ ਹੈ ਜੀ।
ਪਰ ਹੁਣ ਲੱਗਦਾ ਬਰਕਰਾਰ ਰਹੂਗੀ, ਬਣੀ ਰਹੂਗੀ।
ਹਾਂਜੀ ਸਰ, ਲੱਗਦਾ ਵਾ, ਵਿਸ਼ਵਾਸ ਆ ਕਿ ਹੁਣ ਬਰਕਰਾਰੀ ਰਹੇਗੀ। ਲੋਕਾਂ ਦਾ ਕਹਿਣਾ ਸੀ ਵੀ ਜੇ ਇਸ ਵਾਰ ਲੜਾਈ ਲੱਗਦੀ ਆ ਤੇ ਜਿਸ ਤਰ੍ਹਾਂ ਪਹਿਲਾਂ 71 ਦੇ ਵਿੱਚ ਲੜਾਈ ਹੋਈ ਸੀ ਜਾਂ 65 ਦੇ ਵਿੱਚ ਲੜਾਈ ਹੋਈ ਸੀ, ਉਹ ਪੁਰਾਣੇ ਬਜ਼ੁਰਗਾਂ ਕੋਲ ਸੁਣੀਦਾ ਸੀ, ਕਹਿੰਦਾ ਵੀ ਜੇ ਇਸ ਵਾਰ ਵੀ ਲੜਾਈ ਹੁੰਦੀ ਆ ਤੇ 100 ਸਾਲ ਅਸੀਂ ਪਿੱਛੇ ਚੱਲ ਜਾਣਾ ਵਾ। ਤੇ ਇਸ ਕਰਕੇ ਚਲੋ ਸਾਰਿਆਂ ਦੇ ਅੱਗੇ, ਰੱਬ ਦੇ ਅੱਗੇ ਸਾਰਿਆਂ ਨੇ ਇਹੀ ਦੁਆ ਕੀਤੀ ਸੀ ਵੀ ਚਲੋ ਸੁੱਖ ਸ਼ਾਂਤੀ ਰਵੇ।
ਬਾਪੂ ਜੀ, ਕਿਸ ਤਰ੍ਹਾਂ ਵੇਖਦੇ ਹੋ ਹਾਲਾਤ ਪੂਰੇ ਜੰਗ ਦੇ ਬਣੇ? ਤੁਸੀਂ ਤਾਂ ਵੇਖੀ ਹੋਣੀ ਜੰਗਾਂ।
ਜੰਗਾਂ ਜੀ ਦੂਜੀ ਤੀਜੀ ਵੇਖੀ ਆ, ਤੀਜੀ ਜੰਗ ਵੇਖੀ ਆ।
ਕਿਹੜੀ ਕਿਹੜੀ ਵੇਖੀ ਹੈ ਜੀ?
ਸਨ 71 ਵੀ ਵੇਖਿਆ, 65 ਵੀ ਵੇਖੀ ਆ, ਤੁਣਾ ਵੀ ਇੱਕ ਲੱਗ ਗਈ।
ਅੱਛਾ, ਉਦੋਂ ਕਿਹੋ ਜਿਹਾ ਮਾਹੌਲ ਵੇਖਿਆ ਤੁਸੀਂ? ਉਦੋਂ ਤਾਂ ਘਰ ਘੁਰ ਛੱਡਣਾ ਪੈਂਦਾ ਸੀ, ਬੜਾ ਕੁਝ ਹੋਇਆ ਸੀ।
ਘਰ ਉਦੋਂ ਵੀ ਜੀ ਇਹਨਾਂ ਫੌਜੀਆਂ ਨੇ ਕਿਸੇ ਤੋਂ ਨਹੀਂ ਛਡਾਇਆ, ਅਸੀਂ ਆਪ ਹੀ ਛੱਡ ਕੇ ਜਾਂਦੇ ਰਹੇ ਹਾਂ।
ਡਰ ਕੇ।
ਆ ਫੌਜੀਆਂ ਨੇ ਸਾਨੂੰ ਕੋਈ ਗੱਲ ਬਿਲਕੁਲ ਆਖੀ, ਤੇ ਹੁਣ ਵੀ ਅਜੇ ਸਾਂ ਫੌਜੀਆਂ ਨੇ।
ਕਹਿੰਦੇ ਉਦੋਂ ਘਰਾਂ 'ਚ ਜਦੋਂ ਵਾਪਸ ਆਏ ਲੁੱਟਾਂ ਖੋਹ ਹੋ ਗਈਆਂ ਸੀ ਬੜੀਆਂ ਘਰਾਂ।
ਨਹੀਂ ਨਹੀਂ,
ਅੱਛਾ, ਤੁਹਾਡੇ ਨਹੀਂ ਹੋਈ?
ਮਤਲਬ ਲੋਕਾਂ ਦੇ ਚਲੋ ਜਿਨ੍ਹਾਂ ਦਾ ਦਾਅ ਲੱਗਦਾ ਲਈ ਗਏ ਨੇ ਬਥੇਰਾ, ਤੇ ਤਕਲੀਫ ਹੀ ਆ ਬਹੁਤ ਜ਼ਿਆਦਾ ਵੱਡੀ ਵਿਪਤਾ ਵਾਲੀ ਗੱਲ ਹੈ ਜੀ।
ਹਾਂ,
ਕੋਈ ਗੱਲ ਇੱਥੇ ਸਕਲੇਵੇਂ ਵਾਲੀ ਗੱਲ ਨਹੀਂ ਕੋਈ, ਬਹੁਤ ਤੰਗੀ ਆ।
ਕੋਈ ਸ਼ਾਂਤੀ ਦੀ ਅਰਦਾਸ ਕਰਦਾ ਹੈ ਕਿ ਸ਼ਾਂਤੀ ਬਣੀ ਰਵੇ। ਜੰਗਬੰਦੀ ਦਾ ਐਲਾਨ ਹੋ ਗਿਆ ਤਾਂ ਲੋਕਾਂ ਨੇ ਬੜੀ ਖੁਸ਼ੀ ਮਨਾਈ।
ਹਾਂਜੀ, ਖੁਸ਼ੀ ਤੇ ਮਨਾਈ। ਵੇਖੋ, ਪਰੇਸ਼ਾਨੀਆਂ ਆਉਂਦੀਆਂ ਨੇ ਬਹੁਤ, ਕਿਉਂਕਿ ਸਵੇਰੇ ਸਵੇਰੇ ਬੱਚਿਆਂ ਨੂੰ ਤੇ ਜਾਂ ਔਰਤਾਂ ਨੂੰ ਲੈ ਕੇ ਜਾਂਦੇ ਆ ਉੱਧਰ ਤੇ ਦਿਨੇ ਪਿੱਛੇ ਛੱਡ ਕੇ ਆਉਣੇ ਰਿਸ਼ਤੇਦਾਰੀ ਦੇ ਤੇ ਸਵੇਰੇ ਫੇਰ ਲੈ ਕੇ ਆਉਣੇ ਆ।
ਪਿੱਛੇ ਛੱਡ ਕੇ ਆਨੇ।
ਪਰੇਸ਼ਾਨੀਆਂ ਦਾ ਤੇ ਮੁਸ਼ਕਲਾਂ ਦਾ ਸਾਹਮਣਾ ਤੇ ਕਰਨਾ ਹੀ ਪੈਂਦਾ।
ਅੱਛਾ, ਇਹ ਰੋਜ਼ ਦੀ ਰੂਟੀਨ ਹੈ? ਕਿੰਨੇ ਦਿਨਾਂ ਤੋਂ ਚੱਲ ਰਿਹਾ ਕੰਮ?
4-5 ਦਿਨ ਤੋਂ।
ਰੋਜ਼ ਸ਼ਾਮ ਨੂੰ ਔਰਤਾਂ ਤੇ ਬੱਚਿਆਂ ਨੂੰ ਛੱਡ ਕੇ ਆਣਾ ਤੇ ਸਵੇਰੇ ਲੈ ਕੇ ਆਣਾ।
ਸ਼ਾਮ ਨੂੰ ਛੱਡ ਕੇ ਆਉਣਾ, ਹਾਂ, ਸਵੇਰੇ ਲੈ ਕੇ ਆਉਣਾ।
ਡਰ ਲੱਗਦਾ ਰਾਤ ਦਾ?
ਡਰ ਤੇ ਚਲੋ ਪਹਿਲੇ ਦਿਨ ਤੋਂ ਬਾਰਡਰ ਏਰੀਏ ਤੇ ਰਹਿ ਰਹੇ ਆ, ਡਰ ਤੇ ਕੋਈ ਨਹੀਂਗਾ, ਪਰ ਫੇਰ ਵੀ ਜਦੋਂ, ਹਾਂਜੀ, ਜਿਸ ਤਰ੍ਹਾਂ ਇਹ ਯੁੱਧ ਦੀ ਸਥਿਤੀ ਬਣੀ ਆ, ਉਹਦੇ ਹਿਸਾਬ ਨਾਲ ਤੇ ਡਰ ਹੈ ਹੀ ਆ।
ਪਰ ਬੱਚਿਆਂ ਦੀ ਚਿੰਤਾ ਤਾਂ ਰਹਿੰਦੀ ਹੈ ਨਾ। ਕਾਰਨ ਹੈ ਕਿ ਸ਼ਾਇਦ ਜਲਦੀ ਉਹ ਢਿੱਲੇ ਜਿਹੇ ਪੈ ਗਏ ਸੀ ਵੀ ਸਮਝੌਤਾ ਕਰ ਲਈਏ।
ਹਾਂਜੀ, ਉਹਨਾਂ ਨੂੰ ਪਤਾ ਲੱਗ ਗਿਆ, ਅਗਲਾ ਪਾਸਾ ਵਿਖਾਤਾ ਨਾ। ਕੋਈ ਗੱਲ ਨਹੀਂ, ਇੰਡੀਆ ਦੀ ਜਿਹੜੀ ਆਰਮੀ ਆ ਬਹੁਤ ਸਟਰੋਂਗ ਹੈ, ਕੋਈ ਗੱਲ ਨਹੀਂ। ਅਸੀਂ ਵੀ ਡਟੇ ਹਾਂ ਇੱਥੇ ਬਾਰਡਰ ਤੇ, ਕੋਈ ਚੱਕਰ ਨਹੀਂ ਹੈਗਾ, ਦੇਸ਼ ਦੇ ਨਾਲ ਹੈ।
ਦੇਸ਼ ਦੇ ਨਾਲ ਆ। ਪਰ ਹਰ ਕੋਈ ਸ਼ਾਂਤੀ ਸ਼ਾਂਤੀ ਕਹਿੰਦਾ, ਪਰ ਉਧਰ ਮਨਸੂਬੇ ਸ਼ਾਂਤੀ ਲਈ ਲੱਗਦੇ ਨਹੀਂ।
ਸ਼ਾਂਤੀ ਉਹ ਜੀ ਟਲਣ ਵਾਲੇ ਨਹੀਂ ਹੈਗੇ।
ਹਾਂ, ਮਤਲਬ ਚਲੋ ਤੁਸੀਂ ਜਵਾਨ ਜੇ, ਬਜ਼ੁਰਗਾਂ ਨੇ ਬੜੇ ਉਜਾੜੇ ਵੇਖੇ ਇੱਥੇ, ਪਰ ਹਰ ਤਰ੍ਹਾਂ ਦੇ ਹਾਲਾਤ ਦਾ ਸਾਹਮਣਾ ਹਮੇਸ਼ਾ ਕੀਤਾ ਹੈ ਬਾਰਡਰ ਦੇ ਯੋਧਿਆਂ ਨੇ, ਬਝੇਲਾਂ ਨੇ, ਹਰ ਜੰਗ 'ਚ ਭਾਰਤ ਦਾ ਸਾਥ ਦਿੱਤਾ, ਸੈਨਾ ਦਾ।
ਹਾਂਜੀ। ਹਾਂਜੀ। ਹਾਂਜੀ।
ਤਾਂ ਤੁਸੀਂ ਹੁਣ ਅਗਲੀ ਪੀੜ੍ਹੀ ਹੈ, ਤੁਸੀਂ ਵੀ ਤਿਆਰ ਹੋ?
ਅਸੀਂ ਤਿਆਰ ਹਾਂ ਜੀ, ਅਸੀਂ ਬਿਲਕੁਲ, ਅਸੀਂ ਇੱਥੇ ਬੈਠੇ ਹਾਂ ਬਾਰਡਰ ਦੇ ਉੱਤੇ। ਸਾਡੇ ਥੋੜਾ ਜਿਹਾ BSF ਥੋੜੀ ਜਿਹੀ ਹਿੱਲੀ ਆ ਇੱਥੋਂ, ਮੰਨ ਲਓ ਬਾਰਡਰ ਛੱਡ ਕੇ ਪਿੱਛੇ ਗਈ ਆਰਮੀ, ਮੰਨ ਲਓ ਚੜੀ ਆ। ਬਾਕੀ ਅਸੀਂ ਤਾਂ ਆਨੇ ਅਸੀਂ ਖਲੋਤੇ ਹਾਂ ਨਾਲ, ਮੰਨ ਲਓ ਆਰਮੀ ਨੂੰ ਅਸੀਂ ਰੋਟੀ ਪਾਣੀ ਵੀ ਦਵਾਂਗੇ, ਜੇ ਸਾਨੂੰ ਜਿਹੜੀ ਚੀਜ਼ ਦੀ ਆਰਮੀ ਨੂੰ ਸਹੂਲਤ ਅਸੀਂ ਦੇ ਸਕਦੇ ਅਸੀਂ ਦਵਾਂਗੇ, ਹਾਂ ਸਾਥ ਦਵਾਂਗੇ।
ਸਾਥ ਦੇਣਾ। ਗੁਰੂ ਸਾਹਿਬਾਨ ਦੇ ਸਮੇਂ ਤੋਂ ਵੇਖ ਲਓ, ਇਤਿਹਾਸ ਗਵਾਹ ਹੈ ਕਿ ਪਾਕਿਸਤਾਨ ਤੇ ਕਦੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਧੰਨ ਗੁਰੂ ਰਾਮਦਾਸ ਤੇ ਵਿਸ਼ਵਾਸ ਹੈ, ਗੁਰੂ ਚਰਨਾਂ 'ਚ ਅਰਦਾਸ ਹੈ ਕਿ ਅਮਨ ਸ਼ਾਂਤੀ ਬਣੀ ਰਹੇ ਤੇ ਖਿੱਤੇ 'ਚ ਤਰੱਕੀ ਹੋਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਚੱਕ ਅੱਲਾ ਬਖਸ਼।